ਹਾਂਜੀ ਮਿੱਤਰੋ, ਕਿਆ ਹਾਲ ਚਾਲ ਹੈ? ਠੀਕ ਹੋ ਸਾਰੇ? ਤੇ ਅੱਜ ਆਪਾਂ ਉੱਠੇ ਜਲਦੀ ਤੇ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਿਆ, ਕੌਫੀ ਘੋਲ ਕੇ ਪਾਣੀ ਦੇ ਵਿੱਚ ਪੀ ਗਏ, ਕਿਉਂਕਿ ਆਪਾਂ ਜਾਣਾ ਹੁੰਦਾ ਜਿੰਮ ਤੇ। ਤੇ ਅੱਜ ਸੀ ਜਿੰਮ ਦਾ ਆਪਣਾ ਦੂਜਾ ਦਿਨ ਤੇ ਆਪਾਂ ਚੱਕਿਆ ਬੁਲਟ ਤੇ ਸਿੱਧਾ ਪਹੁੰਚ ਗਏ ਆਪਣੇ ਜਿੰਮ। ਤੇ ਮੈਂ ਜਾਂਦੇ ਸਾਰੇ ਕੋਚ ਸਾਹਿਬ ਨੂੰ ਕਹਿੰਦਾ, ਤੁਸੀਂ ਸਾਰੇ ਹੋ ਜਾਓ ਸਾਈਡ ਤੇ, ਮੈਨੂੰ ਲਗਾਉਣ ਦਿਓ ਅੱਜ ਜਿੰਮ। ਤੇ ਥੋੜ੍ਹਾ ਆਪਾਂ ਸਰੀਰ ਨੂੰ ਕੀਤਾ ਗਰਮ ਤੇ ਉਸ ਤੋਂ ਬਾਅਦ ਆਪਾਂ ਚਲਾਉਣ ਲੱਗ ਗਏ ਸਾਈਕਲ। ਤੇ ਸਾਈਕਲ ਚਲਾਉਂਦੇ ਚਲਾਉਂਦੇ ਆ ਗਈ ਜੀ ਸਕੂਲ ਦੀ ਯਾਦ, ਕਿਉਂਕਿ ਮੈਂ ਵੀ ਸਾਈਕਲ 'ਤੇ ਹੀ ਸਕੂਲ ਜਾਂਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਮੈਂ ਲਗਾਇਆ ਪੁਸ਼ਅਪ। ਤੇ ਪੁਸ਼ਅਪ ਨਾਲ ਕਿਆ ਹੁੰਦਾ, ਐਨਰਜੀ ਮਿਲਦੀ ਹੈ ਬਾਡੀ ਨੂੰ, ਹੋਰ ਜ਼ਿਆਦਾ ਤਾਕਤ ਆਉਂਦੀ ਹੈ ਬੋਡੀ 'ਚ। ਤੇ ਤੁਸੀਂ ਦੱਸੋ, ਤੁਸੀਂ ਪੁਸ਼ਅਪ ਲਗਾਉਂਦੇ ਹੋ ਜਿੰਮ ਦੇ ਵਿੱਚ ਤੇ ਕਿੰਨੇ ਕੁ ਪੁਸ਼ਅਪ ਲਗਾ ਲੈਂਦੇ ਹੋ? ਮੈਂ ਅਜੇ ਬਿਗਨਰ ਤਾਂ ਮੈਂ ਤਾਂ ਘੱਟ ਹੀ ਲਗਾਉਂਦਾ। ਤੇ ਉਸ ਤੋਂ ਬਾਅਦ ਆਪਾਂ ਨੇ ਚੱਕ ਲਈ ਡੰਬਲ ਤੇ ਡੰਬਲਾਂ ਦੇ ਨਾਲ ਕੀਤੀ ਐਕਸਰਸਾਈਜ਼। ਤੇ ਮੈਂ ਐਕਸਰਸਾਈਜ਼ ਕਰਦਾ ਗਿਆ, ਕਰਦਾ ਗਿਆ ਤਾਂ ਕੋਚ ਸਾਹਿਬ ਕਹਿੰਦੇ ਬੱਸ ਕਰ ਹੁਣ, ਇੱਕੋ ਐਕਸਰਸਾਈਜ਼ ਲਾਈ ਜਾਣੀ। ਤਾਂ ਉਹ ਕਹਿੰਦੇ ਚੱਲ ਵੀ ਮੁੰਡਿਆ ਦੂਜੀ ਐਕਸਰਸਾਈਜ਼ ਕਰ। ਤਾਂ ਮੈਂ ਪਹੁੰਚ ਗਿਆ ਇਹ ਮਸ਼ੀਨ 'ਤੇ ਤੇ ਇਹਦੇ ਮਸ਼ੀਨ 'ਤੇ ਲਾਇਆ ਜ਼ੋਰ ਤੇ ਬੱਲੇ ਸ਼ੇਰਾ ਚੱਕ ਦੇ ਫੱਟੇ ਕਿ ਆਪਣੇ ਆਪ ਤੇ ਕਰਦੇ ਰਹੇ, ਕਰਦੇ ਗਏ ਤੇ ਫਿਰ ਪਹੁੰਚ ਗਏ ਜੀ ਅਗਲੀ ਮਸ਼ੀਨ 'ਤੇ। ਤੇ ਦੋਸਤੋ, ਇੱਕਣਾ ਹੀ ਆਪਾਂ ਰੋਜ਼ ਜਿੰਮ ਲਾਇਆ ਕਰਨੀ ਹੈ ਤਾਂ ਕਿ ਆਪਣੀ ਥੋੜ੍ਹਾ ਬਾਡੀ 'ਚ ਨਾ ਐਨਰਜੀ ਆਵੇ, ਠੀਕ ਹੈ। ਤੇ ਚਲੋ ਜੀ, ਅੱਜ ਦਾ ਵੀ ਆਪਾਂ ਕੋਟਾ ਕਰਤਾ ਪੂਰਾ, ਮਤਲਬ ਅੱਜ ਦੀ ਵੀ ਜਿੰਮ ਲਾਤੀ ਪੂਰੀ। ਤੇ ਉਸ ਤੋਂ ਬਾਅਦ ਆਪਾਂ ਚੱਕਿਆ ਬੁਲਟ ਤੇ ਲਾਂਘੇ ਆਫਿਸ ਨੂੰ ਤੇ ਸਿੱਧਾ ਆਪਾਂ ਪਹੁੰਚ ਗਏ ਫਿਰ ਆਫਿਸ। ਆਫਿਸ ਪਹੁੰਚਦੇ ਸਾਰ ਆਪਾਂ ਨੇ ਕਰਨਾ ਹੁੰਦਾ ਜੀ ਨਹਾਉਣਾ ਧੋਣਾ, ਤਿਆਰ ਹੋਣਾ ਹੁੰਦਾ। ਲਓ ਮੇਰੇ ਆਹ ਚੱਕੋ ਜੀ, ਫਿਰ ਆਪਾਂ ਹੋ ਗਏ ਤਿਆਰ। ਤੇ ਆਪਾਂ ਜਾਣਾ ਸੀ ਹੁਣ ਗੁਰਦੁਆਰਾ ਸਾਹਿਬ ਤੇ ਮੈਨੂੰ ਆ ਗਿਆ ਸਰ ਦਾ ਫੋਨ। ਸਰ ਕਹਿੰਦੇ ਹਰਮਨ ਜਾਂਦਾ ਜਾਂਦਾ ਗੱਡੀ ਉਹ ਚਾਰਜਰ ਲਾ ਦੇ। ਮੈਂ ਕਿਹਾ ਚਲੋ ਠੀਕ ਆ ਜੀ, ਉਹ ਵੀ ਲਗਾ ਦਿੰਦੇ ਹਾਂ। ਤੇ ਚੱਕਿਆ ਆਪਾਂ ਗੱਡੀ ਨੂੰ, ਫਿਰ ਆਪਾਂ ਨਿਕਲ ਗਏ ਬਾਹਰ। ਮੈਂ ਸੋਚਿਆ ਚੱਲ ਪਹਿਲਾਂ ਗੁਰਦੁਆਰਾ ਸਾਹਿਬ ਜਾ ਆਉਂਦੇ ਹਾਂ। ਫਿਰ ਆਪਾਂ ਨੇ ਘੁਮਾਤੀ ਗੱਡੀ 91 ਕਿੰਨੀ ਨੂੰ ਤੇ ਸਿੱਧਾ ਪਹੁੰਚ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਚਲੋ ਮੱਥਾ ਟੇਕਿਆ ਤੇ ਆਪਾਂ ਨੇ ਕਰੇ ਦਰਸ਼ਨ। ਤੇ ਚਲੋ ਜੀ, ਤੁਸੀਂ ਵੀ ਕਰ ਲਓ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਉਸ ਤੋਂ ਬਾਅਦ ਮੱਥਾ ਟੇਕ ਕੇ ਆਪਾਂ ਆ ਗਏ ਬਾਹਰ। ਬਾਬਾ ਜੀ ਨੇ ਦਿੱਤਾ ਪ੍ਰਸ਼ਾਦ ਤੇ ਆਪਾਂ ਨੂੰ ਮਿਲ ਗਈਆਂ ਲਾਲ ਲਾਈਟਾਂ। ਲਾਲ ਲਾਈਟਾਂ ਲੰਘ ਕੇ ਆਪਾਂ ਨੇ ਗੱਡੀ ਘੁਮਾਈ ਤੇ ਸਿੱਧਾ ਲਾਤਾ ਗੱਡੀ ਨੂੰ ਚਾਰਜਰ। ਗੱਡੀ ਨੂੰ ਕਰਕੇ ਚਾਰਜਰ ਆਪਣਾ ਆ ਗਿਆ ਦੋਸਤ ਤੇ ਦੋਸਤ ਕਹਿੰਦਾ ਚੱਲ ਵੀ ਮੁੰਡਿਆ ਸਪਲੈਂਡਰ ਚਲਾ ਹੁਣ, ਬੜੇ ਗੱਡੀ ਚਲਾ ਲਈ। ਤੇ ਉਸ ਤੋਂ ਬਾਅਦ ਸਿੱਧਾ ਆਏ ਆਫਿਸ 'ਤੇ। ਉਸ ਤੋਂ ਆਫਿਸ 'ਤੇ ਆ ਕੇ ਆਪਾਂ ਖਾਧੇ ਪਰਾਂਠੇ ਤੇ ਇਹ ਕਹਿੰਦੇ ਸਾਡਾ ਹੀ ਬਲੌਗ ਬਣਾ ਕੇ ਤੇ ਪਾ ਦੇ ਹਰਮਨ। ਤੇ ਦਿਨ ਦੇ ਵਿੱਚ ਕੀਤਾ ਕੰਮ ਤੇ ਰਾਤ ਨੂੰ ਲੈਣ ਚਲੇ ਗਏ ਪ੍ਰਧਾਨ ਨੂੰ। ਪ੍ਰਧਾਨ ਕਹਿੰਦਾ ਚੱਲ ਬਈ ਖੇਡੀਏ ਆਪਾਂ ਲੁੱਡੋ ਤੇ ਪ੍ਰਧਾਨ ਨੇ ਖਿਲਾਈ ਆਪਾਂ ਨੂੰ ਮਠਿਆਈ। ਮਠਿਆਈ ਖਾ ਕੇ ਆਪਾਂ ਨੂੰ ਫਿਰ ਪਤਾ ਹੀ ਐਨਰਜੀ ਆਉਂਦੀ ਆ ਤੇ ਪੰਜਾਬੀਆਂ 'ਚ। ਤੇ ਆਪਾਂ ਜੀ ਲੁੱਡੋ ਦਾ ਮੈਚ ਲਾਇਆ ਤੇ ਐਂਡ the and ਆਪਾਂ ਜਿੱਤ ਵੀ ਗਏ। ਤੇ ਪ੍ਰਧਾਨ ਨੇ ਆਪਾਂ ਨੂੰ ਫਿਰ ਖਿਲਾਏ ਪਰਾਂਠੇ। ਪਰਾਂਠੇ ਬੜੇ ਸਵਾਦ ਸੀ ਦੋਸਤੋ। ਤੇ ਇੱਦਾਂ ਹੀ ਕਰਦੇ ਕਰਦੇ 9:30 ਵਜੇ ਫਿਰ ਭੁੱਖ ਲੱਗ ਗਈ ਤੇ ਆਪਾਂ ਚੱਕਿਆ ਬੁਲਟ ਤੇ ਪਹੁੰਚ ਗਏ ਕੰਟੀਨ 'ਚ। ਕੰਟੀਨ ਵਾਲਾ ਬਾਈ ਤੋਂ ਫੜਿਆ ਡਿਨਰ ਤੇ ਡਿਨਰ ਕਰਦੇ ਕਰਦੇ ਆਪਾਂ, ਚਲੋ ਦੋਸਤੋ, ਅੱਜ ਦਾ ਵਲੋਗ ਵੀ ਕਰਤਾ ਸਮਾਪਤ ਤੇ ਚੰਗਾ ਜੀ ਫਿਰ ਬਾਏ ਬਾਏ ਤੇ ਕਰ ਦਿਓ Like, Comment.